ਗਰਮੀ ਦਿਨ ਪਰ ਦਿਨ ਵੱਧਦੀ ਜਾ ਰਹੀ ਹੈਗੀ। ਏਸ਼ੀਆ ਦੁਨੀਆ ਦੇ ਹੋਰ ਕੰਟੀਨੈਂਟਸ ਦੇ ਮੁਕਾਬਲੇ ਬਹੁਤ ਜ਼ਿਆਦਾ ਗਰਮ ਹੋ ਰਿਹਾ ਤੇ ਇੰਡੀਆ ਤੋਂ ਲੈ ਕੇ ਫਿਲੀਪਾਈਨਸ ਤੱਕ ਜਿਹੜਾ ਹੈਗਾ ਮੌਸਮ ਦਿਨ ਪਰ ਦਿਨ ਗਰਮ ਹੁੰਦਾ ਜਾ ਰਿਹਾ। ਇਸ ਗਰਮੀ ਦੇ ਪਿੱਛੇ ਇੱਕ ਕਾਰਨ El Niño ਹੋ ਸਕਦਾ। ਅੱਜ ਦੀ ਇਸ ਵੀਡੀਓ ਵਿੱਚ ਇਸ ਸਮਝਾਂਗੇ ਵੀ El Niño ਤੇ La Niña ਕੀ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਕਰਨ ਸਿੰਘ ਤੇ ਚਲੋ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। El Niño ਦੇ ਨਾਲ ਨਾਲ La Niña ਨੂੰ ਵੀ ਸਮਝਣ ਦੀ ਜ਼ਰੂਰਤ ਹੈ। ਇਹਨਾਂ ਦੋਨਾਂ ਦਾ ਸੰਬੰਧ ਪੈਸੀਫਿਕ ਓਸ਼ਨ ਦੇ ਨਾਲ ਹੈ। ਵਾਰ-ਵਾਰ ਹੋਣ ਵਾਲੇ ਚੱਕਰੀ ਪੈਟਰਨਸ ਦੇ ਕਾਰਨ ਦੱਖਣ ਪੂਰਬ ਏਸ਼ੀਆ ਦੇ ਵਿੱਚ ਪਾਣੀ ਤੇ ਹਵਾ ਦਾ ਪ੍ਰਭਾਵ ਬਦਲਦਾ ਹੈ। ਇਸ ਕਾਰਨ El Niño ਤੇ La Niña ਦਾ ਪ੍ਰਭਾਵ ਹੁੰਦਾ ਹੈ। El Niño ਤੇ La Niña ਇਹੋ ਜਿਹੇ ਹਵਾ ਤੇ ਪਾਣੀ ਦੇ ਪ੍ਰਭਾਵ ਹਨ ਜੋ ਕੁਝ ਸਾਲਾਂ ਦੇ ਅੰਤਰ ਦੇ ਵਿੱਚ ਪੈਸੀਫਿਕ ਓਸ਼ਨ ਦੇ ਵਿੱਚ ਵੇਖਣ ਨੂੰ ਮਿਲਦੇ ਨੇ ਤੇ ਇਹ ਦੁਨੀਆ ਭਰ ਦੇ ਮੌਸਮ ਨੂੰ ਜਿਹੜਾ ਪ੍ਰਭਾਵਿਤ ਕਰਦੇ ਨੇ। El Niño ਦੇ ਵਿੱਚ ਪੈਸੀਫਿਕ ਓਸ਼ਨ ਦੇ ਉੱਪਰ ਚੱਲਣ ਵਾਲੀਆਂ ਗਰਮ ਹਵਾਵਾਂ ਪਾਣੀ ਨੂੰ ਦੱਖਣੀ ਅਮਰੀਕਾ ਦੇ ਪੱਛਮੀ ਤੱਟ ਤੋਂ ਇੰਡੋਨੇਸ਼ੀਆ ਵੱਲ ਧੱਕਦੀਆਂ ਨੇ ਤੇ ਇਸ ਦੇ ਕਾਰਨ ਪਾਣੀ ਦੇ ਵਿੱਚ ਖਾਲੀ ਜਗ੍ਹਾ ਨੂੰ ਸਮੁੰਦਰੀ ਤਲ ਤੋਂ ਆਉਣ ਵਾਲਾ ਠੰਡਾ ਪਾਣੀ ਹੌਲੀ-ਹੌਲੀ ਭਰਨਾ ਸ਼ੁਰੂ ਕਰ ਦਿੰਦਾ। ਪਰ La Niña ਦੇ ਵਿੱਚ ਇਸ ਦੇ ਬਿਲਕੁਲ ਉਲਟ ਹੁੰਦਾ। ਇਸ ਦੇ ਵਿੱਚ ਕੀ ਹੁੰਦਾ ਹੈ, La Niña ਦੇ ਦੌਰਾਨ ਜਿਹੜੀਆਂ ਪਾਣੀ ਉੱਪਰ ਹਵਾ ਚੱਲਦੀਆਂ ਨੇ, ਉਹ ਹਵਾਵਾਂ ਦੀ ਜਿਹੜੀ ਸਪੀਡ ਹੈਗੀ ਆਪਣੀ ਨਾਰਮਲ ਸਪੀਡ ਦੇ ਨਾਲੋਂ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਤੇ ਉਹ ਗਰਮ ਪਾਣੀ ਨੂੰ ਆਸਟ੍ਰੇਲੀਆ ਤੇ ਇੰਡੋਨੇਸ਼ੀਆ ਵੱਲ ਨੂੰ ਧੱਕ ਕੇ ਲੈ ਜਾਂਦੀਆਂ ਨੇ। ਇਸ ਕਾਰਨ ਆਸਟ੍ਰੇਲੀਆ ਤੇ ਇੰਡੋਨੇਸ਼ੀਆ ਦੇ ਉੱਪਰ ਜਿਹੜੀ ਹੈਗੀ ਬਹੁਤ ਜ਼ਿਆਦਾ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਸ ਸਾਲ El Niño ਆਉਂਦਾ ਹੈ, ਉਸ ਸਾਲ ਦੱਖਣੀ ਅਮਰੀਕਾ ਤੇ ਕੈਲੀਫੋਰਨੀਆ ਦੇ ਆਸ-ਪਾਸ ਸਮੁੰਦਰੀ ਪਾਣੀ ਦਾ ਤਾਪਮਾਨ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇਸ ਕਾਰਨ ਸਮੁੰਦਰ ਦੇ ਉੱਪਰ ਮੀਂਹ ਵਾਲੇ ਬੱਦਲ ਜਿਹੜੇ ਆ ਬਹੁਤ ਜ਼ਿਆਦਾ ਬਣਦੇ ਨੇ। ਆਮ ਤੌਰ ਤੇ ਇਕੁਏਟਰ ਦੇ ਕੋਲ ਹਵਾਵਾਂ ਗਰਮ ਪਾਣੀ ਨੂੰ ਇੰਡੋਨੇਸ਼ੀਆ ਵੱਲ ਧੱਕ ਕੇ ਲੈ ਜਾਂਦੀਆਂ ਨੇ। ਬਸੰਤ ਤੇ ਸਰਦੀਆਂ ਦੇ ਦੌਰਾਨ ਇਹ ਹਵਾਵਾਂ ਬਹੁਤ ਹੌਲੀ ਚੱਲਦੀਆਂ ਨੇ ਤੇ ਉਲਟ ਦਿਸ਼ਾ ਵਿੱਚ ਚੱਲਦੀਆਂ ਨੇ ਤੇ ਇਹ ਮੀਂਹ ਵਾਲੇ ਜਿਹੜੇ ਬੱਦਲ ਹੈਗੇ ਉਹਨਾਂ ਨੂੰ ਉੱਤਰੀ ਅਮਰੀਕਾ ਮਹਾਦੀਪ ਦੇ ਉੱਪਰ ਲੈ ਜਾਂਦੀਆਂ ਨੇ, ਜਿਸ ਕਾਰਨ ਉੱਤਰੀ ਅਮਰੀਕਾ ਮਹਾਦੀਪ ਦੇ ਕੁਝ ਹਿੱਸਿਆਂ ਦੇ ਉੱਪਰ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਉਹਨਾਂ ਜਗ੍ਹਾਵਾਂ ਦੇ ਉੱਪਰ ਹੜ੍ਹ ਵੀ ਦੇਖਣ ਨੂੰ ਮਿਲਦੇ ਨੇ, ਜਿਸ ਕਾਰਨ ਉੱਤਰੀ ਅਮਰੀਕਾ ਮਹਾਦੀਪ ਦੇ ਕੁਝ ਵੱਡੇ ਹਿੱਸਿਆਂ ਦੇ ਉੱਪਰ ਬਹੁਤ ਜ਼ਿਆਦਾ ਮੀਂਹ ਪੈਂਦਾ ਹੈ ਤੇ ਇੰਡੋਨੇਸ਼ੀਆ ਤੇ ਆਸਟ੍ਰੇਲੀਆ ਦੇ ਵਿੱਚ ਸੁੱਕਾ ਵੀ ਪੈ ਜਾਂਦਾ ਹੈ। La Niña ਦੇ ਦੌਰਾਨ ਦੱਖਣੀ ਅਮਰੀਕਾ ਦੇ ਪੂਰਬੀ ਹਿੱਸਿਆਂ ਦੇ ਵਿੱਚ ਮੀਂਹ ਦੇ ਚੱਲਦਿਆਂ ਬਹੁਤ ਜ਼ਿਆਦਾ ਹੜ੍ਹ ਆਉਂਦੇ ਨੇ। El Niño ਦੇ ਦੌਰਾਨ ਦੱਖਣੀ ਪੂਰਬੀ ਏਸ਼ੀਆ ਤੇ ਆਸਟ੍ਰੇਲੀਆ ਦੇ ਵਿੱਚ ਸੁੱਕਾ ਪੈ ਜਾਂਦਾ ਹੈ, ਜਿਸ ਕਾਰਨ ਜੰਗਲਾਂ ਦੇ ਵਿੱਚ ਅੱਗ ਲੱਗਣ ਦਾ ਖਤਰਾ ਵੀ ਵੱਧ ਜਾਂਦਾ ਹੈ। ਜਿਸ ਸਾਲ El Niño ਆਉਂਦਾ ਹੈ, ਉਸ ਸਾਲ ਮੀਂਹ ਵੀ ਘੱਟ ਪੈਂਦੇ ਹਨ, ਜਿਸ ਦਾ ਬੁਰਾ ਅਸਰ ਖੇਤੀ ਦੇ ਉੱਪਰ ਵੀ ਦੇਖਣ ਨੂੰ ਪੈਂਦਾ ਹੈ। ਇਸ ਦੇ ਉਲਟ La Niña ਦੇ ਚੱਲਦਿਆਂ ਪੂਰਬ ਤੋਂ ਪੱਛਮ ਵੱਲ ਚੱਲਣ ਵਾਲੀਆਂ ਹਵਾਵਾਂ ਦੀ ਸਪੀਡ ਹੋਰ ਤੇਜ਼ ਹੋ ਜਾਂਦੀ ਹੈ ਤੇ ਦੱਖਣ ਪੂਰਬੀ ਏਸ਼ੀਆ ਤੇ ਆਸਟ੍ਰੇਲੀਆ ਦੇ ਵਿੱਚ ਜ਼ਿਆਦਾ ਮੀਂਹ ਪੈਂਦਾ ਹੈ ਤੇ ਉਸ ਸਮੇਂ ਦੱਖਣੀ ਅਮਰੀਕਾ ਦੇ ਵਿੱਚ ਸੁੱਕਾ ਪੈ ਸਕਦਾ ਹੈ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਅਸੀਂ ਸਮਝਿਆ El Niño ਤੇ La Niña ਕੀ ਹੁੰਦਾ ਹੈ, ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਹੈ। ਗਰਮੀ ਜ਼ਿਆਦਾ ਪੈਣ ਦੇ ਪਿੱਛੇ El Niño ਦਾ ਹੱਥ ਹੋ ਸਕਦਾ ਹੈ। ਇਸ ਵੀਡੀਓ ਦੇ ਵਿੱਚ ਅਸੀਂ ਸਮਝਿਆ ਜੀ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।